ਕੱਲ੍ਹ ਆਪਾਂ ਪੰਜਾਬੀ ਲਿਖਣ ਕਲਾ ਦਾ ਰੂਪ ਪਹਿਲਾ ਲੇਖ ਬਾਰੇ ਪੜ੍ਹਿਆ ਸੀ ਕਿ ਲੇਖ ਕਿਸ ਨੂੰ ਕਹਿੰਦੇ ਨੇ, ਤੇ ਅੱਜ ਆਪਾਂ ਪੰਜਾਬੀ ਲਿਖਣ ਕਲਾ ਦਾ ਦੂਜਾ ਰੂਪ ਪੜ੍ਹਨ ਜਾ ਰਹੇ ਹਾਂ, ਪੈਰਾ। ਦੇਖੋ, ਜਿਹੜਾ ਪੈਰਾ ਰਚਨਾ ਹੁੰਦੀ ਹੈ, ਇਹ ਵੀ ਲਿਖਤ ਦਾ ਇੱਕ ਛੋਟਾ ਰੂਪ ਹੁੰਦੀ ਹੈ ਤੇ ਜਿਸ ਦੇ ਵਿੱਚ ਕੋਈ ਨੁਕਤਾ, ਵਿਸ਼ਾ, ਕੋਈ ਵਿਚਾਰ, ਪ੍ਰਸਥਿਤੀ, ਮੁੱਦੇ ਜਾਂ ਹੈ ਨਾ ਮਸਲੇ ਸੰਬੰਧੀ ਜਿਹੜਾ ਵਿਚਾਰ ਹੈ, ਉਹਨੂੰ ਸੰਗਠਿਤ ਅਤੇ ਸੁਸੰਗਤ ਵਾਕਾਂ ਦੇ ਵਿੱਚ ਕੀ ਕੀਤਾ ਜਾਂਦਾ ਹੈ, ਪੇਸ਼ ਕੀਤਾ ਜਾਂਦਾ ਹੈ। ਅਤੇ ਇਸ ਤਰ੍ਹਾਂ ਪੈਰੇ ਦੇ ਸ਼ੁਰੂ ਦੇ ਵਿੱਚ ਹੈ ਨਾ, ਆਰੰਭ ਦੇ ਵਿੱਚ ਇੱਕ ਵਿਸ਼ਾ ਵਾਕ ਹੁੰਦਾ ਹੈ ਅਤੇ ਫਿਰ ਉਸ ਤੋਂ ਬਾਅਦ ਕੁਝ ਸਹਾਇਕ ਵਾਕ ਹੁੰਦੇ ਨੇ ਅਤੇ ਫਿਰ ਅੰਤ ਦੇ ਵਿੱਚ ਇੱਕ ਕੀ ਹੁੰਦਾ ਹੈ, ਸਮਾਪਨ ਵਾਕ ਹੁੰਦਾ ਹੈ। ਅਤੇ ਇਸ ਤਰ੍ਹਾਂ ਜਿਹੜੇ ਸਾਰੇ ਵਾਕ ਨੇ, ਇਹ ਮੁੱਖ ਵਿਸ਼ੇ ਦੇ ਨਾਲ ਕੀ ਹੁੰਦੇ ਨੇ, ਜੁੜੇ ਹੋਏ ਹੁੰਦੇ ਹਨ। ਇਸ ਤਰ੍ਹਾਂ ਨਹੀਂ ਹੈਗਾ ਕਿ ਜਿਹੜਾ ਮੱਧ ਵਾਲਾ ਹੈ ਨਾ ਵਾਕ ਹੈ, ਉਹ ਕੁਛ ਹੋਰ ਗੱਲ ਕਹਿ ਰਿਹਾ ਜਾਂ ਫਿਰ ਅੰਤ ਵਾਲਾ ਕੁਛ ਹੋਰ ਵਿਚਾਰ ਪੇਸ਼ ਕਰ ਰਿਹਾ, ਨਹੀਂ। ਤਾਂ ਜਿਹੜੇ ਸਾਰੇ ਵਾਕ ਹੁੰਦੇ ਨੇ, ਉਹ ਮੁੱਖ ਵਿਸ਼ੇ ਦੇ ਨਾਲ ਪੂਰੀ ਤਰ੍ਹਾਂ ਸੰਬੰਧਿਤ ਹੁੰਦੇ ਹਨ। ਅਤੇ ਇਸ ਤਰ੍ਹਾਂ ਜੋ ਇਸਦੀ ਪਰਿਭਾਸ਼ਾ ਹੈ, ਲਿਖਤ ਦਾ ਜਿਹੜਾ ਰੂਪ ਸੱਤ ਤੋਂ ਕਹਿੰਦੇ ਦਸ ਵਾਕਾਂ ਦੇ ਵਿੱਚ ਸੰਪੂਰਨ ਕੀਤਾ ਜਾਂਦਾ ਹੈ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਪੈਰਾ ਕਹਿੰਦੇ ਹਾਂ। ਤਾਂ ਇਸਦੇ ਜਿਹੜੇ ਤੱਤ ਨੇ ਜਾਂ ਫਿਰ ਕਹਿ ਲਓ ਭਾਗ, ਆਪਾਂ ਤਿੰਨ ਭਾਗ ਨੇ ਆਪਾਂ ਪੜ੍ਹੇ ਹੀ ਆ ਕਿ ਜਿਹੜੇ ਪੈਰਾ ਉਸਦੇ ਸ਼ੁਰੂ ਦੇ ਵਿੱਚ ਇੱਕ ਵਿਸ਼ਾ ਵਾਕ ਹੁੰਦਾ ਹੈ ਅਤੇ ਫਿਰ ਉਸ ਤੋਂ ਬਾਅਦ ਇੱਕ ਸਹਾਇਕ ਵਾਕ ਹੁੰਦਾ ਹੈ, ਹੈ ਨਾ, ਅਤੇ ਫਿਰ ਅੰਤ ਦੇ ਵਿੱਚ ਇੱਕ ਅੰਤਮ ਵਾਕ ਹੁੰਦਾ ਹੈ। ਤਾਂ ਜਿਹੜਾ ਵਿਸ਼ਾ ਵਾਕ ਹੁੰਦਾ ਹੈ, ਯਾਨੀ ਕਿ ਜਿਹੜਾ ਟੋਪਿਕ ਹੈ, ਉਸਦੇ ਰਿਲੇਟਡ ਜਿਹੜਾ ਸੈਂਟੈਂਸ ਹੁੰਦਾ ਅਸੀਂ ਉਹ ਦੇਖਦੇ ਹਾਂ। ਤਾਂ ਜਦੋਂ ਪੈਰਾ ਦੀ ਹੈ ਨਾ ਸਟਾਰਟਿੰਗ ਹੁੰਦੀ ਹੈ, ਤਾਂ ਪਹਿਲੇ ਵਾਕ ਦੇ ਵਿੱਚ ਜਿਹੜਾ ਮੁੱਖ ਵਿਸ਼ੇ ਦਾ ਜ਼ਿਕਰ ਕੀਤਾ ਜਾਂਦਾ ਹੈ। ਤਾਂ ਸਟਾਰਟਿੰਗ ਦੇ ਵਿੱਚ ਜਿਹੜਾ ਵਾਕ ਹੋਏਗਾ, ਤਾਂ ਉਸਦੇ ਵਿੱਚ ਮੁੱਖ ਵਿਸ਼ੇ ਦਾ ਕੀ ਕੀਤਾ ਜਾਏਗਾ, ਜ਼ਿਕਰ ਕੀਤਾ ਜਾਏਗਾ। ਅਤੇ ਫਿਰ ਉਸ ਤੋਂ ਬਾਅਦ ਇਹੀ ਪੈਰੇ ਦੇ ਵਿਚਲੇ ਅਗਲੇ ਵਾਕਾਂ ਦੇ ਲਈ ਹੈ ਨਾ ਹੁੱਕ ਜਾਂ ਫਿਰ ਕਿੱਲੀ ਕਿਹਾ ਜਾਂਦਾ ਹੈ ਇਸ ਵਾਕ ਨੂੰ। ਤਾਂ ਇਸ ਦੇ ਉੱਤੇ ਪੂਰਾ ਲੇਖਕ ਦਾ ਅਤੇ ਪਾਠਕ ਦਾ ਧਿਆਨ ਕੇਂਦਰਿਤ ਹੁੰਦਾ ਹੈ ਅਤੇ ਜਿਹੜੇ ਸ਼ਬਦ ਨੇ ਬਹੁਤ ਹੀ ਸਾਰਥਕ, ਸੁਝਾਊ ਅਤੇ ਪ੍ਰਭਾਵਸ਼ਾਲੀ ਹੁੰਦੇ ਨੇ। ਜਿਸ ਤਰ੍ਹਾਂ ਪੈਰੇ ਨੂੰ ਹੈ ਨਾ ਪੜ੍ਹਨ ਦੇ ਲਈ ਜਿਹੜਾ ਪਾਠਕ ਹੈ, ਜਿਹੜਾ ਲਰਨਰ ਹੈ, ਉਹ ਖਿੱਚਿਆ ਜਾਂਦਾ ਹੈ ਅਤੇ ਇਸ ਵਾਕ ਦੇ ਵਿੱਚ ਕੀ ਕਿਹਾ ਗਿਆ ਹੈ, ਕਿਵੇਂ ਕਿਹਾ ਗਿਆ ਹੈ, ਇਸ ਦਾ ਪੂਰੀ ਤਰ੍ਹਾਂ ਦੇ ਨਾਲ ਵਰਣਨ ਕੀਤਾ ਗਿਆ ਹੁੰਦਾ ਹੈ। ਉਸ ਤੋਂ ਬਾਅਦ ਇਹਦਾ ਸੈਕਿੰਡ ਹੈ ਨਾ ਆਪਾਂ ਦੇਖਿਆ ਸੀ ਕਿ ਆਰੰਭ ਵਾਕ ਵਿਸ਼ਾ ਵਾਕ ਤੋਂ ਬਾਅਦ ਆਉਂਦਾ ਹੈ ਸਾਡੇ ਕੋਲ ਸਹਾਇਕ ਵਾਕ। ਮੁੱਖ ਵਿਸ਼ੇ ਦੀ ਵਿਆਖਿਆ ਅਤੇ ਸਪਸ਼ਟਤਾ ਇਹੀ ਸਹਾਇਕ ਵਾਕ ਕਰਦਾ ਹੈ। ਅਤੇ ਇਸ ਦੇ ਨਾਲ ਹੀ ਕਹਿੰਦੇ ਹਰ ਇੱਕ ਵਾਕ ਜਿਹੜਾ ਹੈ, ਉਹ ਮੁੱਖ ਵਿਸ਼ੇ ਦੇ ਨਾਲ ਕੀ ਹੁੰਦਾ ਹੈ, ਸੰਬੰਧ ਰੱਖਦਾ ਹੈ। ਉਸ ਦੇ ਉੱਤੇ ਕੋਈ ਵੀ ਪ੍ਰਕਾਸ਼ ਪਾਉਣ ਵਾਲਾ, ਉਹਨੂੰ ਸਥਾਨ ਦੇਣ ਵਾਲਾ, ਉਹਦੀ ਪ੍ਰੋੜਤਾ ਕਰਨ ਵਾਲਾ ਅਤੇ ਵਿਚਾਰ ਦੀ ਉਸਾਰੀ ਕਰਨ ਵਾਲਾ ਹੁੰਦਾ ਹੈ ਸਹਾਇਕ ਵਾਕ। ਅਤੇ ਜਿਹੜਾ ਹੈ ਪੈਰੇ ਦੇ ਕਹਿੰਦੇ ਹਿੱਸੇ ਦੇ ਵਾਕਾਂ ਵਿੱਚ ਭਾਵ ਏਕਤਾ ਦਾ ਪ੍ਰਭਾਵ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ, ਨਹੀਂ ਤਾਂ ਜਿਹੜਾ ਵਿਚਾਰ ਹੈ ਉਹ ਕੀ ਹੋ ਜਾਏਗਾ? ਖੁਆਰ ਹੋ ਜਾਏਗਾ ਅਤੇ ਇਸ ਤਰ੍ਹਾਂ ਜਿਹੜਾ ਪੈਰਾ ਹੈ ਉਹ ਠੁਕਦਾਰ ਨਹੀਂ ਬਣਦਾ। ਅਤੇ ਇਸ ਤਰ੍ਹਾਂ ਹੀ ਇਹਦੇ ਵਿੱਚ ਜਿਸ ਤਰ੍ਹਾਂ ਸਾਨੂੰ ਵਿਸ਼ਾ ਵਾਕ ਦੇ ਵਿੱਚ ਪਤਾ ਚੱਲਦਾ ਹੈ ਕਿ ਕੀ ਕਿਹਾ ਗਿਆ ਹੈ, ਹੈ ਨਾ, ਕਿਵੇਂ ਕਿਹਾ ਗਿਆ ਹੈ, ਉਸਦਾ ਪੂਰਾ ਵਰਣਨ ਮਿਲਦਾ ਹੈ। ਅਤੇ ਸਹਾਇਕ ਵਾਕ ਜਿਹੜਾ ਹੈ ਸਾਨੂੰ ਦੱਸਦੇ ਹੈ ਕਿ ਪੈਰੇ ਦੇ ਵਿੱਚ ਕੀ, ਕੌਣ, ਕਿਉਂ, ਕਿੱਥੋਂ, ਕਦੋਂ, ਹੈ ਨਾ, ਕਿੱਦਾਂ, ਇਹਨਾਂ ਪ੍ਰਸ਼ਨਾਂ ਦੇ ਉੱਤਰ ਮੌਜੂਦ ਹੁੰਦੇ ਹਨ। ਅਤੇ ਇਸ ਤਰ੍ਹਾਂ ਕਹਿੰਦੇ ਅਸੀਂ ਇਸ ਦੇ ਵਿੱਚ ਅੰਕੜੇ, ਉਦਾਹਰਨਾਂ, ਦ੍ਰਿਸ਼ਟਾਂਤਾਂ, ਪ੍ਰਕਿਰਿਆ ਅਤੇ ਵਰਗੀਕਰਨ, ਵਿਸ਼ਲੇਸ਼ਣ ਦੇ ਰਾਹੀਂ ਹੋਰ ਵੀ ਕਈ ਵਿਧੀਆਂ ਦੀ ਵਰਤੋਂ ਕਰਕੇ ਵਿਚਾਰ ਦੇ ਵਿੱਚ ਹੋਰ ਵੀ ਸਪਸ਼ਟਤਾ, ਹੋਰ ਵੀ ਵਿਸਥਾਰਤਾ ਪੈਦਾ ਕਰ ਸਕਦੇ ਹਾਂ। ਅਤੇ ਇਸ ਤਰ੍ਹਾਂ ਸਾਡਾ ਐਂਡ ਵਾਲਾ ਆਉਂਦਾ ਹੈ ਅੰਤਮ ਵਾਕ, ਜਿਹਨੂੰ ਅਸੀਂ ਸਮਾਪਨ ਵਾਕ ਵੀ ਕਹਿੰਦੇ ਹਾਂ। ਅਤੇ ਇਸ ਦੇ ਵਿੱਚ ਹੀ ਜਿਹੜਾ ਹੈ ਸਾਰੇ ਵਿਚਾਰ ਦਾ ਕੀ ਹੁੰਦਾ ਹੈ? ਨਿਚੋੜ ਹੁੰਦਾ ਹੈ। ਫਿਰ ਸਾਰੇ ਵਿਚਾਰ ਦੇ ਪਿੱਛੋਂ ਅਸੀਂ ਦੇਖਦੇ ਹਾਂ ਕਿ ਵਿਸ਼ੇ, ਹੈ ਨਾ, ਵਿਸ਼ਾ ਵਾਕ ਦੇ ਉੱਤੇ ਕੀ ਪ੍ਰਭਾਵ ਹੈ, ਉਹਨੂੰ ਪ੍ਰਗਟ ਕਰਦਾ ਹੈ ਅੰਤਮ ਵਾਕ। ਅਤੇ ਅੰਤਮ ਵਾਕ ਦੇ ਵਿੱਚ ਜੋ ਵੀ, ਹੈ ਨਾ, ਵਿਚਾਰ ਚੱਲ ਰਿਹਾ ਹੁੰਦਾ ਹੈ ਅਤੇ ਉਸਦੇ ਵਿੱਚ ਜਿਹੜੇ ਵੀ ਸ਼ਬਦ ਪਰਿਵਰਤਨ ਜਿਹੜਾ ਹੈ ਦਿਖਾਉਂਦੇ ਨੇ, ਪ੍ਰਗਟਾਉਂਦੇ ਨੇ, ਉਹ ਸ਼ਬਦ ਅਜਿਹੇ ਹੁੰਦੇ ਨੇ ਕਿ ਮੁੱਕਦੀ ਗੱਲ ਹੈ, ਹੈ ਨਾ, ਸੋ ਇਹ ਠੀਕ ਹੈ, ਇਸ ਲਈ ਇਸੇ ਤਰ੍ਹਾਂ ਅਜਿਹੇ ਸ਼ਬਦਾਂ ਦੀ ਵਰਤੋਂ ਬਹੁਤ ਕਹਿੰਦੇ ਜ਼ਰੂਰੀ ਹੁੰਦੀ ਹੈ। ਅਤੇ ਸਾਡਾ ਅੰਤਮ ਵਾਕ ਸੀ। ਇਸ ਤਰ੍ਹਾਂ ਪੈਰਾ ਸਿਰਫ ਇੰਨਾ ਹੀ ਹੈ, ਇਸ ਦੇ ਤਿੰਨ ਭਾਗ ਹੁੰਦੇ ਹਨ: ਵਿਸ਼ਾ ਵਾਕ, ਸਹਾਇਕ ਵਾਕ ਅਤੇ ਅੰਤਮ ਵਾਕ। ਅਤੇ ਸ਼ੈਲੀ ਦੇ ਆਧਾਰ ਦੇ ਉੱਤੇ ਪੈਰੇ ਨੂੰ ਕਹਿੰਦੇ ਚਾਰ ਪ੍ਰਕਾਰ ਦੇ ਵਿੱਚ ਵੰਡਿਆ ਜਾਂਦਾ ਹੈ: ਕਥਾਤਮਕ, ਵਰਣਾਤਮਕ, ਪ੍ਰੇਰਨਾਮਈ ਅਤੇ ਵਿਆਖਿਆਤਮਕ। ਅਤੇ ਵਿਸ਼ੇ ਦੇ ਆਧਾਰ ਦੇ ਉੱਤੇ ਇਹਦੀਆਂ ਬਹੁਤ ਸਾਰੀਆਂ ਕਿਸਮਾਂ ਹੋ ਸਕਦੀਆਂ, ਕਿਉਂਕਿ ਕਿਸੇ ਵੀ ਵਿਸ਼ੇ ਦੇ ਉੱਤੇ ਪੈਰਾ ਲਿਖਿਆ ਜਾ ਸਕਦਾ ਹੈ। ਤਾਂ ਇਹ ਸਾਡਾ ਸੀਗਾ ਪੰਜਾਬੀ ਲਿਖਣ ਕਲਾ ਦਾ ਰੂਪ ਪੈਰਾ। ਧੰਨਵਾਦ।